ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਗਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਜਤਿੰਦਰ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵਿਕ ਗਿਆ ਮਾਲ ਫਿਰ ਉਹਦੇ ਨਾਲ?
ਹਾਂਜੀ, ਅਸੀਂ ਵੇਖ ਗਿਆ ਜੀ।
ਠੀਕ ਹੈ, ਤੇ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ ਜੀ, ਤੇ ਸ਼ੁਰੂਆਤ ਫਿਰ ਵੈੜ ਤੋਂ ਕਰ ਲਈਏ ਆਪਾਂ।
ਹਾਂਜੀ, ਵੈੜ ਤੋਂ ਕਰ ਲੈਂਦੇ।
ਤਾਜੀ ਸੂਈ ਜਾਂਦੀ ਆ, ਸਿੰਗ ਜਿਹੜੇ ਇਹਦੇ ਹੈਗੇ ਆ ਨਿੱਕੇ ਨਿੱਕੇ,
ਹਾਂਜੀ, ਸਵੇਰੇ ਮਨੇਰੇ ਸੂਈ ਏ। ਮਾੜੇ ਮਾੜੇ ਝੁੰਗੇ ਸਿੰਘ ਵੀਰ ਜੀ, ਝੁੰਗਾ ਡੰਗਰ ਕਰਮਾਂ ਵਾਲਾ ਸਗੋਂ ਹੁੰਦਾ, ਵੇਖੋ
ਤਾਜੀ ਸੂਈ ਹੈ ਜਿਹੜੀ, ਅਜੇ ਪੁੜੇ ਵੀ ਇਹਦੇ ਉਤਰਾ ਹੀ।
ਇਧਰੋਂ ਥਾਣਾ ਅਗਲੇ ਬੰਨੇ ਵਿਖਾਓ ਥਾਣਾ।
ਤੇ ਆਹ ਵੱਛੀ ਇਹਦੇ ਮਗਰ ਬੜੀ ਕਮਾਲ ਦੀ, ਕਾਫੀ ਖੂਬਸੂਰਤ ਵੱਛੀ ਆ ਜਿਹੜੀ, ਨਾੜ ਬਿਲਕੁਲ ਨਾਲ ਹੀ ਆ ਹਲੇ।
ਆਹ ਵੇਖੋ ਵੀਰ ਜੀ, ਵੱਛੀ ਦੀ ਝੋਲੀ ਹੋਣੀ। ਆਹ ਵੇਖੋ,
ਆਹ ਦੇਖ ਸਕਦੇ ਜੀ, ਸੋਹਣੀ ਵੱਛੀ ਆ ਜਿਹੜੀ, ਤੇ ਥਣ ਵੀ ਕਾਫੀ ਚੰਗਾ ਲੱਗਾ।
ਇੱਧਰਲੇ ਬੰਨੇ ਵਿਖਾਓ ਥਾਣਾ।
ਤੇ ਸੂਆ ਕਿੰਨਵਾਂ ਜੀ ਵੀਰ ਜੀ ਇਹਦਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਦੂਜਾ ਸੂਆ ਸੂਈ ਏ। ਦੁੱਧ ਵੀਰ ਜੀ 13-14 ਕਿਲੋ ਮਾਂ ਨਾਲ ਚਵਾਊਗੀ, ਕਹਿਣ ਨੂੰ ਭਾਵੇਂ 15-16 ਕਹਿ ਦੀ, ਜਿੱਦਾਂ ਥਾਂ ਦੇ, ਪਰ 13-14 ਕਿਲੋ ਚਵਾ ਦੇ, ਬਹੁਤ ਦੁੱਧ ਆ। ਬਾਕੀ ਦੁੱਧ ਵੀ ਚਿੱਟਾ ਹੋਊਗਾ ਜਿੱਦਾਂ ਵੀ ਵੱਛੀ ਕਰਾਓ ਸੇ।
ਲਿਆ ਫਿਰ ਖੋਲੋ। ਬਾਕੀ ਮਗਰ ਵੱਛੀ ਬੜੀ ਸੋਹਣੀ ਆ ਤੇ ਥਣ ਵੀ ਜਿਹੜਾ ਕਾਫੀ ਚੰਗਾ ਲੱਗਾ ਆ। ਬਾਕੀ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ 'ਚ ਵੀ ਆ। ਬਾਕੀ ਅਜੇ ਪੁੜੇ ਵੀ ਉਤਰਾ ਹੀ, ਅਜੇ ਪੂਰੇ ਪੁੜੇ ਵੀ ਨਹੀਂ ਇੰਨੇ ਚੁੱਕੇ। ਲੈ ਜਾਓ ਵੀਰ ਜੀ ਬੰਦ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਦਾ 35,000।
35,000।
ਹਾਂਜੀ, ਪੂਰੇ 30,000 ਦੀ ਦੇ ਦਾਂਗੇ।
ਕਿੰਨੇ ਦੀ ਜੈਸ ਨੂੰ ਕਰ ਦਈਏ? 30,000 ਦੀ ਦੇ ਦੋਗੇ।
ਹਾਂਜੀ, ਕੋਈ ਨਾ ਕੋਈ ਵੀਰ ਫੋਨ ਲਾਏ, ਥੋੜਾ ਬਹੁਤ ਕਰਾਂਗੇ ਜ਼ਰੂਰ।
ਮੌਕੇ ਤੇ ਹੋਰ ਕਰ ਦੋਗੇ ਮਾਨ?
ਬਾਕੀ ਵੱਛੀ ਬਹੁਤ ਚੰਗੀ ਵੇਖੋ ਨਾ, ਬਾਕੀ ਠੰਡੀ ਇੰਨੀ ਹੈ ਕਿ ਦੋ ਵੱਧ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਥਣ ਵੇਖੋ ਕਿਦਾਂ ਦਾ ਵਹਿਣ ਲੱਗਾ, ਮਈਆਂ ਦਾ ਬਰੋਬਰ ਆ।
ਤੇ ਹੁਣ ਮੱਝਾਂ ਵਿਖਾਈਏ ਹਨਾ। ਇੱਕ ਆ ਵੀ ਤਾਜੀ ਸੂਈ ਜੇ ਮੱਝ,
ਹਾਂਜੀ, ਇਹ ਵੀ ਕੱਲ ਦੀ ਸੂਈ ਹੈ ਮੈਂ,
ਹਜੇ ਇਹਨੇ ਵੀ ਪੂਰੇ ਪੂਰੇ ਬਰਾਬਰ ਨਹੀਂ ਕੀਤੇ, ਆਹ ਦੇਖ ਸਕਦੇ ਜੀ।
ਬਹੁਤ ਚੰਗੀ ਝੋਟੀ ਹੈ ਵੀ।
ਬੱਚਾ ਕੀ ਜਿਹਦੇ ਮਗਰ?
ਇਹਦੇ ਮੈਂ ਕਟਾ ਜੀ,
ਅੱਛਾ, ਇਹਦੇ ਮਗਰ ਕੱਟਾ, ਕੋਈ ਨਹੀਂ, ਰਹਿਣ ਤੋਂ ਬੈਠਾ।
ਕਟਾ ਜੀ।
ਠੀਕ ਹੈ। ਤੇ ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ।
ਦੂਸਰਾ ਸੂਆ ਸੂਈ। ਤੋਰ ਦੋ ਇੱਕ ਵਾਰੀ।
ਆ ਜਾ, ਆ ਜਾ, ਤੈਨੂੰ ਵੀਡੀਓ 'ਚ ਲਈਏ।
ਵਧੀਆ ਬੱਚਾ ਧੁੱਪੇ ਬੰਨ।
ਬਾਨਾ ਇਹਦੇ ਥੱਲੇ ਪੁਰਾਣੀ ਨਾ ਥੋੜੀ ਜਿਹੀ ਸੁੱਟਦਾ ਨਵਾਲਿਆ ਸੀ ਹਨਾ।
ਆਹੋ।
ਤੇ ਇਹਦੇ ਕੋ ਵੀਰ ਜੀ ਬੋਲਾ ਕਿੰਨਾ ਕੁ ਹੋਊਗਾ
ਬੋਲਾ ਵੀਰ ਜੀ 8 ਕਿਲੋ ਹੋਊਗਾ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 12 ਕਿਲੋ ਚਵਾਊਗੀ, ਵੱਡੀ ਝੋਟੀ।
ਤੇ ਮੁੱਲ ਇਹਦਾ
ਮੁੱਲ ਇਹਦਾ 65,000।
65,000 ਕਰਨਾ ਵਿੱਚ ਮਾਨਤਨ ਕਿੰਨੇ ਦੀ?
ਹਾਂਜੀ, ਕਰ ਦਾਂਗੇ। ਪੂਰੇ 60,000 ਦੀ ਦੇ ਦਾਂਗੇ।
60,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ, ਵੱਡੀ ਝੋਟੀ ਆ ਬਾਕੀ ਵੀਰ ਜੀ।
ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ। ਬਾਕੀ ਉਸ ਤਰ੍ਹਾਂ ਕੱਦ ਕਾਠ ਦੀ ਜਿਹੜੀ ਚੰਗੀ ਆ, ਸਿੰਗਾਂ ਸੁੰਗਾਂ ਤੋਂ ਵੀ ਸੋਹਣੀ, ਅੱਖਾਂ ਜਿਹੜੀਆਂ ਇਹਦੀਆਂ ਦੋਵੇਂ ਬਿੱਲੀਆਂ ਵਾ। ਤੇ ਆਹ ਥਣ ਵੀ ਦੇਖ ਸਕਦੇ ਜੇ ਇਹਦੇ। ਬਾਕੀ ਸੂਈ ਸਵਾਈ ਹੈ, ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ। ਆ ਤਾਜ਼ਾ ਹੀ ਬੱਚਾ ਜਿਹੜਾ ਇਹਦਾ। ਤੇ ਆ ਗੱਭਣ ਜੇ ਵੀਰ ਜੀ, ਥੱਲਿਆਂ ਬੜੀ ਕਮਾਲ ਦੀ ਤਿਆਰ ਹੁੰਦੀ ਹੈ।
ਹਾਂਜੀ ਹਾਂਜੀ, ਇਹ ਗੱਭਣ ਜੀ ਵੀਰ ਜੀ,
ਹਾਂਜੀ,
ਇਹ ਦਿਨ ਦੋ ਦਿਨ ਲੈ ਜੂਗੀ ਮੈਂ, ਬਹੁਤ ਚੰਗੀ ਹੈ।
ਬਾਕੀ ਤਿਆਰੀ ਚ ਹੀ ਆ, ਹੁਣ ਇਹ ਛੇਤੀ ਸੂ ਪੈਣਾ ਇਹਨੇ ਵੀ, ਬਹੁਤਾ ਟਾਈਮ ਨਹੀਂ ਖੜਨਾ ਇਹਨੇ।
ਬਹੁਤ ਰਿਕਾਰਡ ਵਾਲੀ ਵੀਰ ਜੀ ਨਹੀਂ ਹੈ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਕਾਫੀ ਚੰਗਾ ਹੈ। ਤੋਰ ਦੋ ਵੀਰ ਜੀ, ਕਿੰਨਾ ਕੁ ਲੈ ਜੂ ਟਾਈਮ ਇਹ?
ਵੀਰ ਜੀ ਇੱਕ ਦੋ ਦਿਨ ਹੀ ਦੇਣਾ ਤਿਆਰ ਆ।
ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੁੰਦੀ ਥੱਲੇ।
ਸਫਾਈਆਂ ਬਹੁਤ ਮੈਂ ਤੇ
ਚਿਹਰਾ ਵੀ ਇਹਦਾ ਦੇਖ ਸਕਦੇ ਜੀ ਇੱਕ ਵਾਰੀ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਚਾਖ ਕੇ ਖੜਿਆ ਕਰੋ।
ਫਿਰ ਮਾਰਨ ਕੋ ਲੱਗੀ ਉਹਨੂੰ।
ਗੱਲ ਚ ਪਾ ਦੇ ਰੱਸੀ ਦੇ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਤੀਜੇ ਸੂਏ ਮੈਂ ਸੂਣੀ ਆ।
ਅੱਛਾ
ਦੁੱਧ ਬੜਾ ਰਿਕਾਰਡ ਚੰਗਾ, ਦੁੱਧ ਘਰ ਵਾਲਿਆਂ ਦੇ 13-14 ਕਿਲੋ ਦਿੰਦੀ ਆ।
ਅੱਛਾ,
ਤੇ ਬਾਕੀ ਚਲੋ ਜਾ ਵੇਖਣ ਨੂੰ ਵੀ ਆਪਦਾ ਵੀ ਕਰੂਗੀ ਮੈਂ ਦੁੱਧ ਵੇਖੋ।
ਬਾਕੀ ਅਜੇ ਸੂਣ ਤੱਕ ਇਹ ਹਵਾਨਾ ਇਹਨੇ ਹੋਰ ਭਰ ਜਾਣਾ ਵਾ।
ਕੋਈ ਭਾਅ ਨਹੀਂ ਤੇ ਬਹੁਤ ਚੱਡਾ ਮਰ ਗਏ, ਮਹੀਨੇ ਇੱਕ ਦੋ ਦਿਨ ਲੈ ਜਾਣੇ ਆ। ਇੱਧਰ ਅੱਗੇ ਗਾਂਹ ਨੂੰ ਵੇਖੋ ਕਿੱਥੋਂ ਤੱਕ।
ਠੀਕ ਹੈ।
ਅਰੇ ਕਰਵਾਈ ਇੱਧਰ ਵੇਖੋ, ਅੱਛਾ ਇੱਧਰ ਅਗਲੇ ਬੰਨੇ ਮਾਰੋ ਕੈਮਰਾ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ 65,000।
65,000 ਆ।
ਹਾਂਜੀ, 60 ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਨ ਹੋਰ? 60,000 ਦੀ ਦੇ ਦੋਗੇ ਇਹ ਵੀ।
ਹਾਂਜੀ,
ਚਲੋ ਮੌਕੇ ਤੇ ਹੋਰ ਮਾਨਤਨ ਕਰ ਦੋਗੇ।
ਕੋਈ ਨਹੀਂ ਕਰ ਦਾਂਗੇ।
ਫੋਨ ਕੋਈ ਲਾਵੇ ਇੱਕ ਵਾਰੀ ਹਨਾ। ਬਾਕੀ ਆਹ ਦੇਖ ਸਕਦੇ ਜੀ, ਥੱਲਿਆਂ ਬੜੀ ਕਮਾਲ ਦੀ ਤਿਆਰ ਹੁੰਦੀ ਆ। ਤੇ ਇਹ ਵੀ ਸੂਈ ਸਵਾਈ ਜੇ?
ਇਹ ਵੀਰ ਜੀ ਸੂਈ ਵੀ ਪਰਸੋਂ ਦੀ, ਮਗਰ ਕੱਟੀ ਇਹਦੇ।
ਅੱਛਾ, ਇਹਦੇ ਮਗਰ ਕੱਟੀ ਆ। ਕਿਹੜੀ ਕੱਟੀ ਜੇ?
ਇਹਦੀ ਕੱਟੀ ਉਹ ਪਰਲੀ
ਉਹ ਅੰਦਰ ਕੰਧ ਆਹ ਵਾਲੀ ਇੱਧਰਲੀ ਕੱਟੀ ਆ ਜਿਹੜੀ ਸਾਈਡ ਵਾਲੀ। ਤੋਰ ਦੋ ਇਹਨੂੰ ਵੀ ਇੱਕ ਵਾਰੀ ਵੀਰ ਜੀ,
ਵੱਡੀ ਮੱਝ ਹੈ ਵੀ।
ਜਾਂ ਇਹ ਸਿੱਧੀ ਤੋਰ ਦੋ ਇੱਕ ਵਾਰੀ।
ਬਾਕੀ ਕੱਦ ਕਾਠ ਤੋਂ ਪਿੱਠ ਪੁੜੇ ਤੋਂ ਠੀਕ ਹੈ ਵੀ। ਥੋੜੀ ਲੰਮੀ ਲੈ ਜਾਓ ਵੀਰ ਜੀ, ਸਿੱਧੀ ਤੋਰੋ ਇੱਕ ਵਾਰੀ।
ਕੋਈ ਨਹੀਂ, ਥੋੜੇ ਪੰਜ ਹੋਲਡੀ ਆ।
ਪੁਰਾਣੀ ਆ ਥੱਲੇ ਤਾਂ।
ਹਾਂ।
ਚਲੋ ਵੀਰ ਜੀ, ਬੰਦ ਹੋ ਜੀ। ਤੇ ਇਹਦੇ ਕੋਲ ਵੀਰ ਜੀ ਫਿਰ ਕਿੰਨਾ ਕੁ ਦੁੱਧ ਤਿਆਰ ਜੇ ਮੌਕੇ ਤੇ?
ਐਸੇ ਵੀਰ ਜੀ ਬੋਲਾ ਲਾ ਲਏ ਕੋਈ ਦੁੱਧ ਵਾਲੇ, ਤੀਜਾ ਚੌਥਾ ਦਿਨ ਸੂਈ ਨੂੰ।
ਅੱਛਾ।
9 ਕਿਲੋ ਹੋਊਗਾ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਕੀ ਜਾਂਦਾ ਐਡੀ ਮਹੀਂ ਨੂੰ।
ਅੱਛਾ।
ਹਾਂਜੀ।
ਤੇ ਮੁੱਲ ਇਹਦਾ?
60,000।
60,000।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ ਹੋਰ?
ਕਰਾਂਗੇ ਜ਼ਰੂਰ, ਜਿੰਨਾ ਕਹੋਗੇ।
ਕਿੰਨਾ ਕਰ ਦਈਏ ਜਾਇਜ਼ ਜੀ?
3000 ਹੀ ਕਰਾਂਗੇ, 57,000 ਦੇ ਦੇਵਾਂਗੇ।
ਅੱਛਾ, 57,000 ਦੀ।
ਹਾਂਜੀ।
ਹੋਰ ਕਰ ਦੋਗੇ ਮੌਕੇ ਤੇ?
ਕੋਈ ਨਹੀਂ, ਕੋਈ ਵੀਰ ਫੋਨ ਲਾਏ ਕਰ ਦਾਂਗੇ ਜ਼ਰੂਰ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਏ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਟੋਟਲ 4 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।